ਜ਼ੀਰਕਪੁਰ ਤਹਿਸੀਲ, ਡੇਰਾਬੱਸੀ ਤਹਿਸੀਲ, ਕਿਤੇ ਵੀ ਪਟਵਾਰੀ, ਕਾਨੂੰਗੋ, ਭਾਵੇਂ ਤਹਿਸੀਲਦਾਰ ਹੈ, ਕੋਈ ਵੀ ਪੈਸੇ ਮੰਗਦਾ ਜਾਂ ਇੱਕ ਦਲਾਲ ਬੜੇ ਹੁੰਦੇ ਨੇ।
ਡੇਰਾਬੱਸੀ ਤੇ ਵਿਧਾਇਕ ਕੁਲਜੀਤ ਰੰਧਾਵਾ ਦਾ ਵੱਡਾ ਐਕਸ਼ਨ, ਪਟਵਾਰਖਾਨੇ ਤੇ ਅਚਨਚੇਤ ਮਾਰਿਆ ਛਾਪਾ, ਕਈ ਪਟਵਾਰੀ ਪਾਏ ਗਏ ਗੈਰ ਹਾਜ਼ਰ, ਰਿਸ਼ਵਤਖੋਰੀ ਸੰਬੰਧੀ ਅਸਿੱਧੇ ਤੌਰ ਤੇ ਕੀਤਾ ਵੱਡਾ ਖੁਲਾਸਾ। ਦਿੱਲੀ ਚੋਣਾਂ ਉਪਰੰਤ ਹਲਕੇ ਵਿੱਚ ਹਾਜ਼ਰੀ ਲਵਾਉਂਦੇ ਹੋਏ ਹਲਕਾ ਡੇਰਾਬੱਸੀ ਦੇ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਵੱਲੋਂ ਅੱਜ ਸਵੇਰੇ ਅਚਨਚੇਤ ਡੇਰਾਬੱਸੀ ਸਥਿਤ ਪਟਵਾਰਖਾਨੇ ਦੇ ਛਾਪਾ ਮਾਰਿਆ ਗਿਆ। ਮੌਕੇ ਤੇ ਕਈ ਪਟਵਾਰੀ ਗੈਰ ਹਾਜ਼ਰ ਪਾਏ ਗਏ। ਗੱਲਬਾਤ ਕਰਦੇ ਹੋਏ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਨੇ ਅਸਿੱਧੇ ਤੌਰ ਤੇ ਰਿਸ਼ਵਤਖੋਰੀ ਸੰਬੰਧੀ ਵੱਡਾ ਖੁਲਾਸਾ ਕਰਦੇ ਹੋਏ ਕਿਹਾ ਕਿ ਚਾਹ ਵਾਲੇ ਖੋਖੇ ਦੀ ਮਿਲੀ ਭੁਗਤ ਨਾਲ ਇੱਥੇ ਰਿਸ਼ਵਤਖੋਰੀ ਦਾ ਗੋਰਖ ਧੰਦਾ ਚੱਲ ਰਿਹਾ ਹੈ।
ਸਰ, ਅੱਜ ਤੁਸੀਂ ਪਟਵਾਰਖਾਨਾ ਪਹੁੰਚੇ ਹੋ, ਸਵੇਰੇ ਸਵੇਰੇ ਰੇਡ ਕੀਤੀ ਹੈ। ਕੀ ਮਾਮਲਾ ਹੈ ਸਰ?
ਯਾਰ, ਕਿਸਾਨ ਪੁੱਤ ਆ, ਮੈਂ ਫਰਦ ਨਹੀਂ ਲੈਣ ਆ ਸਕਦਾ? 70-80 ਕਿੱਲੇ ਜ਼ਮੀਨ ਦਾ ਮਾਲਕ ਹਾਂ ਮੈਂ, ਆਪਣੇ ਫਰਦ ਕੇਂਦਰ ਕਿਉਂ ਨਹੀਂ ਆਵਾਂ? ਫਰਦ ਲੈਣ ਆਇਆ ਸੀਗਾ, ਪਰ ਲੇਕਿਨ ਫਰਦ ਲੈਣ ਆਇਆ, ਇੱਥੇ ਕਾਫੀ ਪਟਵਾਰੀ ਗੈਰ ਹਾਜ਼ਰ ਪਾਏ ਗਏ। ਬੜੇ ਦੁੱਖ ਦੀ ਗੱਲ ਹੈ, ਕਿਉਂਕਿ ਤੁਸੀਂ ਲੋਕਾਂ ਨੇ ਤੇ 75,000 ਵੋਟ ਪਾਈ ਸੀਗੀ ਮੈਨੂੰ, ਔਰ ਮੇਰਾ ਡੇਰਾਬੱਸੀ ਹਲਕਾ ਪੰਜਾਬ ਸਭ ਤੋਂ ਵੱਡਾ ਹਲਕਾ ਹੈ, 14 ਲੱਖ ਦੀ ਆਬਾਦੀ ਹੈ, 4 ਲੱਖ ਵੋਟ ਹੋਣ ਵਾਲੀ ਹੈ। ਔਰ ਇਹ ਅਫਸਰ ਸਾਹਿਬਾਨ ਸਾਰੇ ਮਾੜੇ ਨਹੀਂ ਹੈਗੇ, ਕੁਝ ਚੰਗੇ ਮੁੰਡੇ ਵੀ ਹੈ ਜਿਹੜੇ 8:45 ਤੋਂ ਬੈਠੇ ਆ। ਔਰ ਮੈਂ ਤਹਿਸੀਲਦਾਰ ਸਾਹਿਬ ਨੂੰ ਇਹ ਕਹਿ ਕੇ ਚੱਲਿਆ ਕਿ ਜਿਹੜੇ ਪਟਵਾਰੀ ਨਹੀਂ ਹੈਗੇ, ਉਹਨਾਂ ਦੇ ਖਿਲਾਫ ਡਿਪਾਰਟਮੈਂਟ ਨੂੰ ਜੋ ਬਣਦਾ ਅਕੋਰਡਿੰਗ ਟੂ ਲਾ ਉਹਨਾਂ ਦੇ ਖਿਲਾਫ ਲਿਖਿਆ ਜਾਏ, ਔਰ ਉਹਨਾਂ ਨੂੰ ਉਹ ਜਿਹੜੇ ਬੰਦੇ ਪਿੱਛੇ ਚਾਹ ਦੇ ਖੋਖੇ ਤੇ ਜਾ ਕੇ ਕੁਝ ਚਾਹ ਪੀਂਦੇ ਆ ਘੱਟ ਵੱਧ ਮਿੱਠੇ ਵਾਲੀ, ਉਹਨਾਂ ਦਾ ਵੀ ਧਿਆਨ ਕੀਤਾ ਜਾਏ। ਧੰਨਵਾਦ। ਜ਼ੀਰਕਪੁਰ ਤਹਿਸੀਲ, ਡੇਰਾਬੱਸੀ ਤਹਿਸੀਲ, ਕਿਤੇ ਵੀ ਪਟਵਾਰੀ, ਕਾਨੂੰਗੋ, ਭਾਵੇਂ ਤਹਿਸੀਲਦਾਰ ਹੈ, ਕੋਈ ਵੀ ਪੈਸੇ ਮੰਗਦਾ ਜਾਂ ਇੱਕ ਦਲਾਲ ਬੜੇ ਹੁੰਦੇ ਨੇ। ਪਰਸੋਂ ਮੈਂ ਇੱਥੇ ਅਸੀਂ ਦੋ ਦਲਾਲ ਦੌੜ ਗਏ। ਦੇਖੋ, ਮੇਰਾ ਤਾਂ ਉਹਦੀ ਕੋਈ ਕਸੂਰ ਨਹੀਂ, ਜਾਂ ਜੇਬਾਂ ਚੋਂ ਪੈਸੇ ਕੱਢ ਕੱਢ ਕੇ ਇਹੋ ਜਿਹੇ ਬੜੇ ਆਦਮੀ ਪੈਸੇ ਦਿੰਦੇ ਨੇ ਤਾਂ ਕਿਉਂ ਨਾ ਲੈਣ ਉਹ? ਇਹ ਆਦਤਾਂ ਯਾਰ ਨਾ ਵਿਗਾੜੋ। ਦੇਖੋ, ਮਾਨ ਸਾਹਿਬ ਦੀ, ਭਗਵੰਤ ਮਾਨ ਦੀ ਸਰਕਾਰ ਨੇ ਇੱਕ ਆਪਾਂ ਨੇ ਇਹੀ ਸਰਕਾਰ ਦਾ ਵਾਅਦਾ ਕਰਕੇ ਆਏ ਸੀ ਵੀ ਅਸੀਂ ਕਰਪਸ਼ਨ ਨੂੰ ਖਤਮ ਕਰਾਂਗੇ, ਲੇਕਿਨ ਕਿਤੇ ਨਾ ਕਿਤੇ ਅਸੀਂ ਕਰਪਸ਼ਨ ਨੂੰ ਪੂਰੀ ਤਰ੍ਹਾਂ ਠੱਲ ਨਹੀਂ ਪਾ ਸਕੇ। ਇਹ ਨਹੀਂ ਕਿ ਕਰਪਸ਼ਨ ਵਧੀ ਹੈ, ਪਹਿਲਾਂ ਨਾਲੋਂ ਕਰਪਸ਼ਨ ਘਟੀ ਹੈ। ਲੇਕਿਨ ਯਾਦ ਰੱਖਿਓ, ਮੈਂ ਉੱਥੇ ਕੱਲ੍ਹ ਨੂੰ ਨੰਬਰ ਵੀ ਆਪਣੇ ਲਾ ਦੇਣੇ ਆ, ਜਿਹਦੇ ਬੰਦੇ ਤੋਂ ਕੋਈ ਪਟਵਾਰੀਆਂ ਕੋਈ ਪੈਸੇ ਮੰਗਦਾ, ਮੈਨੂੰ ਫੋਨ ਕਰਕੇ ਦੱਸਿਓ, ਫਿਰ ਪਟਵਾਰੀ ਸਾਹਿਬ ਨੂੰ ਆਪਾਂ ਆਰਾਮ ਨਾਲ ਮਿਲਾਂਗੇ, ਚਾਹ ਵੀ ਪਿਆਵਾਂਗੇ, ਕੋਲ ਬੈਠਾਂਗੇ ਵੀ ਹੈ। ਔਰ ਤੁਹਾਡੇ ਜਿਹੜੇ ਬੰਦੇ ਤੋਂ ਪੈਸੇ ਲਏ ਹੁਣ ਕਿਰਪਾ ਕਰਕੇ ਪੈਸੇ ਜ਼ਰੂਰ ਦੇ ਦਿਆ ਕਰੋ, ਕਿਉਂਕਿ ਪਟਵਾਰੀਆਂ ਕੋਲ ਵਿਚਾਰਿਆਂ ਦੀ ਗਰੀਬੀ ਬਹੁਤ ਹੈ। ਮੈਂ ਕਹਿੰਦਾ ਜੇ ਮੈਨੂੰ ਕਹੇ ਇੱਕ ਬੰਦਾ ਕਿ ਤੂੰ ਐਮਐਲਏ ਬਣਨਾ ਕਿ ਪਟਵਾਰੀ, ਮੈਂ ਕਹੂੰਗਾ ਪਟਵਾਰੀ ਬਣਾ ਦਿਓ। ਇਸ ਕਰਕੇ ਮੇਰੀ ਬੇਨਤੀ ਹੈ, ਆਪਾਂ ਜੇ ਡੇਰਾ ਵਿੱਚੋਂ ਕਰਪਸ਼ਨ ਖਤਮ ਕਰਨੀ ਹੈ ਤਾਂ ਛੋਟੇ ਵੀਰ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਪਏਗਾ। ਦੇਖੋ, ਤੁਹਾਡੇ ਤਹਿਸੀਲਦਾਰ ਸਾਹਿਬ ਨੇ ਰੀਅਲੀ ਮੇਰੇ ਹਲਕੇ 'ਚ ਜੇ ਮੈਂ ਨੰਬਰ 1 ਤਹਿਸੀਲਦਾਰ ਦਾ ਕਿਸੇ ਨੂੰ ਕਹਿ ਸਕਦਾ ਅਵਾਰਡ ਮਿਲਣਾ ਚਾਹੀਦਾ ਤਾਂ ਵੀਰ ਕਰਨ ਨੂੰ ਮਿਲਣਾ ਚਾਹੀਦਾ, ਕਿਉਂਕਿ ਦੇਖੋ ਇਹ ਲੋਕ ਇਹ ਨਵੇਂ ਬੱਚੇ ਨੇ, ਕੱਲ੍ਹ ਨੂੰ ਇਹਨੇ ਪ੍ਰਮੋਸ਼ਨਾਂ ਵੀ ਕਰ ਆਉਣੀਆਂ ਨੇ। ਕਈ ਮੇਰੇ ਵਰਗੇ ਢਿੱਡਲ ਤਹਿਸੀਲਦਾਰ, ਢਿੱਡਲ ਥਾਣੇਦਾਰ, ਉਹ ਬੜੇ ਬੜੇ ਨੇ, ਉਹਨਾਂ ਤੋਂ ਕੋਈ ਫਰਕ ਨਹੀਂ ਵੀ ਯਾਰ ਨੌਕਰੀ ਤਾਂ ਪੂਰੀ ਕਰ ਲਈ। ਇਸ ਕਰਕੇ ਮੇਰੀ ਤੁਹਾਨੂੰ ਮੀਡੀਆ ਨੂੰ ਵੀ ਬੇਨਤੀ ਆ, ਤੁਸੀਂ ਕੈਮਰੇ ਦੀ ਅੱਖ ਮੇਰੇ ਕਹਿੰਦਾ ਫੜਕ ਕਰਕੇ ਮੇਰੇ ਹਲਕੇ ਸੁੱਟ ਦਿੰਦੇ ਹੋ, ਕਦੀ ਪਟਵਾਰੀ ਨਹੀਂ ਫੜ ਸਕਦੇ? ਕਦੇ ਜਿਹੜੇ ਕਰਪਸ਼ਨ ਕਰਨ ਵਾਲੇ ਬੜੇ ਬੜੇ ਡੀਲਰ ਬੈਠੇ ਨੇ, ਉਹ ਕਿਉਂ ਨਹੀਂ ਫੜਦੇ? ਤਹਿਸੀਲ ਚੋਂ ਬੰਦੇ ਨੱਠੇ ਆ ਤੁਹਾਡੇ ਸਾਹਮਣੇ ਦੋ, ਉਹਦੇ ਪਿੱਛੇ ਕੈਮਰਾ ਕਿਉਂ ਨਹੀਂ ਗਿਆ ਤੁਹਾਡਾ?
ਇਸ ਕਰਕੇ ਤੁਹਾਡੇ ਮੀਡੀਆ ਨੂੰ ਵੀ ਮੇਰੀ ਬੇਨਤੀ ਹੈ, ਇਹ ਕੈਮਰਾ ਜਿੰਨਾ ਤੁਸੀਂ ਐਮਐਲਏ ਦੂਏ ਪਾਸੇ ਘੁਮਾਉਂਦੇ ਹੋ ਨਾ, ਉਹ ਉਹਨਾਂ ਦੇ ਪਿੱਛੇ ਵੀ ਘੁਮਾਇਆ ਕਰੋ। ਜੇ ਤੁਹਾਡੇ ਕੈਮਰੇ ਦੀ ਅੱਖ ਗੇਟ ਤਹਿਸੀਲਦਾਰ ਦੇ ਗੇਟ ਦੇ ਉੱਪਰ ਲੱਗੀ ਹੋਈ ਬਾਹਰ ਐਸਡੀਐਮ ਆਫਿਸ, ਤੁਹਾਨੂੰ ਚਲੋ ਪਾਸੇ ਚਲਾ ਗਿਆ, ਉੱਥੇ ਹੀ ਤੁਹਾਡੇ ਕੈਮਰੇ ਸਭ ਕੁਝ। ਔਰ ਮੇਰੀ ਦੂਸਰੀ ਗੱਲ, ਗੁੱਸਾ ਨਾ ਕਰਿਓ ਤੁਸੀਂ ਮੀਡੀਆ ਵਾਲੇ, ਮੀਡੀਆ ਦੇ ਯਾਰ ਸਾਥੀ ਨੂੰ ਇਹ ਪਤਾ ਹੁੰਦਾ ਕਿ ਕੀ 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 ਹੈ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਜੀ। ਇਹ ਮਹਾਂਪੁਰਸ਼ ਕੌਣ ਨੇ? ਦਰਵਾਜ਼ਾ ਬੰਦ ਆ। ਇਹ ਮਹਾਂਪੁਰਸ਼ ਕੌਣ ਨੇ?
ਕੰਮ ਕੁਮ ਕਰਦਾ ਜੀ ਬੰਦਾ।
ਇਹ ਪੱਕੀ ਜੌਬ ਹੈ ਤੇਰੀ? ਹੈਂ? ਇਹਦੇ ਜੇਬਾਂ ਚੱਕੋ, ਚੰਗੀ ਤਰ੍ਹਾਂ ਕਰ ਰਹੇ ਜੋ। ਕੱਲ੍ਹ ਤਾਂ ਚਾਹ ਵਾਲੇ ਖੋਖੇ ਤੇ ਗਿਆ ਨਹੀਂ ਪਿੱਛੇ, ਅੱਜ ਗਿਆ ਨਹੀਂ, ਚਾਹ ਵਾਲਾ ਖੋਖੇ ਦਾ ਟਾਈਮ ਬਾਅਦ ਚ ਆ। ਕਾਕਾ ਜੀ, ਮੈਂ ਤਹਿਸੀਲ ਚ ਆਇਆ ਜਾਂ ਕੋਈ ਜਿਹੜੀ ਕਾਕਾ ਜੀ ਗੱਲ ਸੁਣ, ਮੇਰੇ ਕੋਲ ਇਹਦੀਆਂ ਫੋਟੋ ਕਲਿੱਕਸ ਹੈਗੀਆਂ ਬੰਦਿਆਂ ਦੀ। ਇੱਥੇ ਕੋਈ ਚਾਹ ਦਾ ਖੋਖਾ ਪਿੱਛੇ ਲੋਕਾਂ ਦੇ ਠੱਗੀ ਮਾਰ ਕੇ ਪੈਸੇ ਲੁੱਟ ਕੇ ਤਾਂ ਬਾਅਦ ਚ ਸ਼ਾਮ ਨੂੰ ਇੱਥੇ ਇੱਕ ਤੁਹਾਡੇ ਪਟਵਾਰੀ ਵੀ ਆ, ਇੱਕ ਦੋ, ਉਹਨਾਂ ਦੇ ਨਾਮ ਮੈਂ ਹੁਣੇ ਦੱਸਦਾ ਤੁਹਾਨੂੰ। ਅਜੇ ਕੱਲ੍ਹ ਨੂੰ ਜਲੂਸ ਕੱਢਣਾ ਬਹੁਤਾ ਤੇ ਉਹਨਾਂ ਨੂੰ ਚੈੱਕ ਕਰ ਲਓ।